ਜੀ ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਅੱਜ ਬੜਾ ਖੁਸ਼ੀ ਦਾ ਸਮਾ ਖੁਸ਼ੀ ਦੇ ਭਲ ਖੁਸ਼ੀ ਦਾ ਅਫਸਰ ਤੇ ਮੇਰੇ ਨਾਲ ਪਰਮ ਸ਼ੰਕਰ ਜਿੰਪਾ ਜੀ ਐਮ ਐਲ اے ਹਸ਼ਾਰਪੁਰ ਸਾਡੇ ਮੇਅਰ ਸਾਹਿਬ ਇਥੋਂ ਦੇ ਫਸਟ ਸਿਟੀ ਦੇ ਹਸ਼ਾਰਪੁਰ ਤੇ ਕਾਰਪੋਰੇਸ਼ਨ ਦੀ ਪੂਰੀ ਟੀਮ ਸਾਡੇ ਕੌਂਸਲਰ ਸਰਵਨ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਸਾਡੇ ਪੱਤਰਕਾਰ ਵੀਰ ਜਿੰਨੇ ਵੀ ਪਹੁੰਚੇ ਨੇ ਤੇ ਮੈਂ ਤੁਹਾਡੇ ਜ਼ਰੀਏ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਹਾਰਪੁਰ ਫਾਰ ਸਟੇਸ਼ਨ ਸੀ ਪਹਿਲਾਂ ਉਹ ਕਈ ਸਾਲਾਂ ਤੋਂ ਉਹ ਜਿਹੜਾ ਸੀਗਾ 메ਨ ਬਾਜ਼ਾਰ ਵਿੱਚ ਸੀ ਸਤਰੀ ਰੋਡ ਤੇ ਰੇਲਵੇ ਰੋਡ ਤੇ ਸੀਗਾ ਤੇ ਜਦੋਂ ਵੀ ਇਹ ਕਿਉਂਕਿ ਇਹ ਫੈਸਿਲਿਟੀ ਇਹੋ ਜੀ ਆ ਕਿ ਅ ਐਮਰਜੈਂਸੀ ਵੇਲੇ ਸਾਨੂੰ ਰਸ਼ ਕਰਨਾ ਪੈਂਦਾ ਹੈਗਾ ਕਿ ਜਿੰਨਾ ਸੀ ਸਮੇਂ ਸਰ ਸਮਾਂ ਬਚਾ ਲਈਏ ਸਮੇਂ ਸਰ ਪਹੁੰਚ ਜਾਈਏ ਆਪਾਂ ਜਿੱਥੇ ਦੁਰਘਟਨਾ ਹੁੰਦੀ ਹੈਗੀ ਆ ਤੇ ਉਸ ਵੇਲੇ ਹੁਣ ਜਦਾਬਾਦੀ ਵਧੀਆ ਟ੍ਰੈਫਿਕ ਕਾਫੀ ਹੋ ਗਿਆ ਰਸ਼ ਕਾਫੀ ਸੀਗਾ ਤੇ ਜਦੋਂ ਕੰਪੇਨਿੰਗ ਚੱਲਦੀ ਸੀਗੀ ਉਦੋਂ ਅਰਵਿੰਦ ਕੇਜਰੀਵਾਲ ਦੇ ਖੋਤੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਕੰਪੇਨਿੰਗ ਕੀਤੀ ਸੀ ਲੋਕਾਂ ਕੋਲ ਮੁਸ਼ਕਲਾ ਵੀ ਸੁਨੀਆਂ ਸੀਗੀਆਂ ਕਿ ਕੀ ਦਿੱਕਤ ਹੈਗੀ ਹੈ ਕੀ ਤੁਹਾਡੀ ਰਿਕੁਆਇਰਮੈਂਟਸ ਹੈਗੀਆਂ ਤੇ ਉਦੋਂ ਗੱਲ ਉੱਠੀ ਸੀਗੀ ਕਿ ਫਾਰ ਜਿਹੜਾ ਸਟੇਸ਼ਨ ਹੈਗਾ ਕਿ ਉਹ ਹੁਸ਼ਿਆਰਪੁਰ ਸਿਟੀ ਤੋਂ ਥੋੜਾ ਬਾਹਰ ਕਿਤੇ ਲੰਬੇਸ ਆਊਟਸਾਈਡ ਤੇ ਕੀਤਾ ਜਾਵੇ ਤੇ ਮੈਂ ਧੰਨਵਾਦੀ ਹਾਂ ਅਰਵਿੰਦ ਕੇਜਰੀਵਾਲ ਜੀ ਦਾ ਮੈਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਦੇਖੋ ਉਸ ਵੇਲੇ ਉਹਨਾਂ ਨੇ ਗੱਲ ਨੋਟ ਕੀਤੀ ਤੇ ਸੁਨੇਹਾ ਲੱਗਿਆ ਸਾਨੂੰ ਕਿ ਉਦੋਂ ਲੋਕਾਂ ਦੀ ਮੰਗ ਸੀ ਕਿ ਫਾਇਰ ਸਟੇਸ਼ਨ ਨੂੰ ਆਊਟਸਕਾਟੇ ਥੋੜਾ ਬਾਹਰ ਰੱਖਿਆ ਜਾਵੇ ਤੇ ਮੈਂ ਉਹਨਾਂ ਨੇ ਇਸ ਨੂੰ ਬੂਰ ਪਾਇਆ ਤੇ ਹਾਰਪੁਰ ਵਾਸੀਆਂ ਲਈ ਇੱਕ ਮੈਂ ਕਹਾਂਗਾ ਕਿ ਵੱਡਾ ਤੋਹਫਾ ਹੈਗਾ ਕਿ ਹੁਣ ਫਾਇਰ ਸਟੇਸ਼ਨ ਜਿਹੜਾ ਹੈਗਾ ਬਾਹਰ ਨਵੀਂ ਬਿਲਡਿੰਗ ਤਕਰੀਬਨ ਜਿਹਦਾ ਬਜਟ 2 ਕਰੋੜ 90 ਲੱਖ ਦਾ ਹੈਗਾ ਉਹਦਾ ਕੰਮ ਵੀ ਸ਼ੁਰੂ ਹੋ ਗਿਆ ਤੇ ਉਹਦੇ ਜਿਹੜਾ ਸਮਾਂ ਹੈਗਾ ਸਮਾਂ ਬੰਦ ਕਰਕੇ ਤਕਰੀਬਨ ਕੋਸ਼ਿਸ਼ ਕਰਾਂਗੇ ਅਸੀਂ ਆਪਾਂ ਸਾਲ ਤੋਂ ਪਹਿਲਾਂ ਹੀ ਅਸੀਂ ਇਹ ਪੂਰੀ ਕਰਾ ਕੇ ਲੋਕਰਪਨ ਆਪਾਂ ਕਰਾਂਗੇ ਤੇ ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਤੇ ਪੂਰੀ ਟੀਮ ਨੂੰ ਤੇ ਮੈਂ ਇਹ ਵਧਾਈ ਦੇਣ ਦਾ ਮੁਬਾਰਕਬਾਦ ਦਿੰਦਾ ਜਿਹੜਾ ਇੱਕ ਦੇ ਜਿਹੜਾ ਪੁਰਾਣਾ ਪ੍ਰਾਈਜ਼ ਇਹਦਾ ਉਹ ਬੰਦ ਕੀਤਾ ਜਾਏਗਾ ਕਿ ਰੱਖਿਆ ਜਾਏਗਾ ਕੋਈ ਛੋਟੀ ਕੰਡੀਆਂ ਕਹਿੰਦੇ ਕਿ ਉੱਥੇ ਰੱਖਿਆ ਜਾਂਦੇ ਜੇ ਕੋਈ ਪ੍ਰੋਬਲਮ ਹੋ ਜੇ ਜੀ ਛੋਟਾ ਵੀ ਰੱਖਾਂਗੇ ਤੇ ਉੱਥੇ ਜਗ੍ਹਾ ਕਾਫੀ ਹੈਗੀ ਆ ਤੇ ਅਸੀਂ ਸੋਚਦੇ ਐਮਐਲਏ ਸਾਹਿਬ ਨਾਲ ਜਿੰਪਾ ਜੀ ਨਾਲ ਗੱਲ ਕਰਕੇ ਤੇ ਜਿਹੜਾ ਪੁਲਿਸ ਸਟੇਸ਼ਨ ਹੈਗਾ ਸਿਟੀ ਸੈਂਟ ਉਥੇ ਘੰਟਾ ਘਰ ਕੋਲਕਟਵਰ ਕੋ ਹੈਗਾ ਅਸੀਂ ਆਪਾਂ ਉਥੇ ਅੰਦਰ ਸ਼ਿਫਟ ਕਰਦੇ ਕਿਉਂਕਿ ਵੱਡੀਆਂ ਗੱਡੀਆਂ ਤੇ ਇੱਥੇ ਆਜਣਾ ਮੇਨ ਦਫਤਰ ਵੀ ਇੱਥੇ ਆਜਣਾ ਹੈਗਾ ਤਾਂ ਕਿ ਜਿਹੜੀ ਕਲੌਕ ਟਾਵਰ ਘੰਟਾ ਕਰਦੇ ਕੋਲ ਜਿਹੜੀ ਕੰਜੈਸ਼ਨ ਹੈਗੀ ਆ ਉਹਨੂੰ ਵੀ ਘਟਾਇਆ ਜਾਵੇ ਉਹਦਾ ਕੋਈ ਪਾਰਕਿੰਗ ਦਾ ਫੈਸਿਲਿਟੀ ਦਾ ਕੋਈ ਬੰਦੋਬਸਾ ਅਸੀਂ ਆਪਾਂ ਕੀਤੀ ਜਾਊਗੀ ਨਵੀਆਂ ਗੱਡੀਆਂ ਉਹ ਵੀ ਲੱਗੇ ਜਾਣਗੀਆਂ ਜੀ ਆ ਰਹੀਆਂ ਨਵੀਆਂ ਗੱਡੀਆਂ ਵੀ ਹੈਗੇ ਹੋਰ ਅਸੀਂ ਆਪਾਂ ਸਪੇਸ ਦੇ ਮੁਤਾਬਕ ਫੈਸਿਲਿਟੀ ਦੱਸਾਂਗੇ ਜੀ 16 ਦੇ 16 ਕੱਚੇ ਆ ਯੋਨਾ ਹੀ ਤਨਖਾਹ ਸਿਰ 10000 70 ਘੰਟੇ ਡਿਊਟੀ ਨਹੀਂ ਬਿਲਕੁਲ ਨਹੀਂ ਲਗਾਤਾਰ ਪੱਕੇ ਕਰਨ ਦੀ ਮੰਗ ਨਹੀਂ ਉਹ ਅਸੀਂ ਮੀਟਿੰਗ ਚੱਲ ਲਈ ਆ ਚੀਮਾ ਸਾਹਿਬ ਸਾਡੇ ਚੇਅਰਮੈਨ ਦੇ ਸਬ ਕਮੇਟੀ ਦੇ ਹੈੱਡ ਨੇ ਲਗਾਤਾਰ ਮੀਟਿੰਗਾਂ ਚੱਲ ਲਈ ਕੁਝ ਨਾ ਕੁਝ ਤੁਸੀਂ ਜਰੂਰ ਉਹਨਾਂ ਨੂੰ ਵਧੀਆ ਆਪਾਂ ਕਰਾਂਗੇ ਚਾਹੇ ਉਹਨਾਂ ਦੀ ਸੈਰ ਲਈ ਵਧਾਵਾ ਹੈ ਕੁਝ ਨਾ ਕੁਝ ਫੈਸਿਲਿਟੀ ਆਪਾਂ ਅਸੀਂ ਲੱਗੇ ਹੋਏ ਆ ਸਰਕਾਰ ਲੱਗੀ ਹੋਈ ਹੈ ਜੀ ਸਿਸਟਮ ਵੱਡਾ ਬਣਾਉਣ ਜਾ ਰਹੇ ਹਾਂ ਲੱਗਦਾ ਨਹੀਂ ਸਟਾਫ ਵੀ ਹੋਰ ਪ੍ਰੋਵਾਈਡ ਕਰਨਾ ਪੈਗਾ ਸਟਾਫ ਦਾ ਰਿਕਰੂਟਮੈਂਟ ਹੋਈ ਹੈਗੀ ਆ ਤੇ ਪਿੱਛੇ ਜੇ ਤੁਸੀਂ ਬੱਚਿਆਂ ਵੀ ਸਾਡੇ ਕੋਈਆਂ ਸੀਗਾ ਕਿ ਉਹ ਸਾਨੂੰ ਵੀ ਫਰਤ ਕੀਤਾ ਜਾਵੇ ਸਾਨੂੰ ਵੀ ਵਿੱਚ ਇਨਵੋਲਵ ਕੀਤਾ ਜਾਵੇ ਤੇ ਉਹ ਵਿਧਾਨ ਸਭਾ ਚ ਵੀ ਮੰਗ ਉੱਠੀ ਸੀ सीएम ਸਾਹਿਬ ਨੇ ਖੁਦ ਕਿਹਾ ਸੀਗਾ ਕਿ ਲੜਕੀਆਂ ਤੇ ਲੜਕੀਆਂ ਦਾ ਜੋ ਵੀ ਫਿਜ਼ੀਕਲ ਜਿਹੜਾ ਸੀਗਾ ਉਹਨਾਂ ਦਾ ਟੈਸਟ ਸੀਗਾ ਉਹ ਬਰਾਬਰੀ ਸੀਗਾ ਜਿਹਾ ਭਾਰ ਜਿੰਨਾ ਚੱਕਣਾ ਉਹ ਬਰਾਬਰੀ ਸੀਗਾ ਉਹ ਵੀ ਘਟਾ ਕੇ ਉਹਨਾਂ ਦੀ ਆਪਾਂ ਉਹਨਾਂ ਦੀ ਹੈਲਪ ਕੀਤੀ ਲੜਕੀਆਂ ਦੀ ਤੇ ਸਟਾਫ ਦੀ ਵੀ ਰਿਕਰੂਟਮੈਂਟ ਸਟਾਫ ਦੀ ਭਰਤੀ ਇਹਨੋਂ ਆਪਾਂ ਇੱਥੇ ਹੋਰ ਵਧਾਵਾਂਗੇ ਰਾਜਪੁਰ ਵਿਕੇ ਜੀ ਤੇ ਸ਼ਾਫਟ ਦੇ ਫੈਕਟਰੀਆਂ ਵੱਡੀਆਂ ਵੱਡੀਆਂ ਬਣਾਈਆਂ ਗਈਆਂ ਜੀ ਅਗਰੂਜ ਦੀਆਂ ਫੈਕਟਰੀਆਂ ਜੀ ਜਿਹਦੇ ਵਰਕਰ ਆ ਉਹਨਾਂ ਨੂੰ ਹੋਰ ਕਿਦਾਂ ਧਿਆਨ ਨਹੀਂ ਸਕ ਉਹਨਾਂ ਦੀ ਸੇਫਟੀ ਲਈ ਨਹੀਂ ਉਹ ਸਾਡਾ ਡਿਪਾਰਟਮੈਂਟ ਫਾਇਰ ਸੇਫਟੀ ਉਹ ਰੂਟੀਨ ਚੈਕਿੰਗ ਕਰਦੇ ਨੇ ਤੇ ਜੋ ਵੀ ਉਹਨਾਂ ਦੀਆਂ ਫਾਰਮੈਲिटीज ਹੁੰਦੀਆਂ ਪੂਰੀਆਂ ਹੁੰਦੀ ਹੈ ਨਾ ਜਿੱਥੇ ਕੋਈ ਲੱਗਿਆ ਵੀ ਗਲਤ ਹੋ ਰਿਹਾ ਤੇ ਉੱਥੇ ਆਪਾਂ ਉਹਨੂੰ ਐਕਸ਼ਨ ਵੀ ਲਾਵਾਂਗੇ ਕਿਉਂਕਿ ਸਭ ਤੋਂ ਪਹਿਲਾਂ ਹਿਊਮਨ ਬੀਇੰਗ ਦੀ ਸਾਡੇ ਵਰਕਰ ਦੀ ਇਹ ਇਨਸਾਨ ਦੀ ਜਿਹੜੀ ਸੇਫਟੀ ਉਹ ਜ਼ਰੂਰੀ ਹੈ ਜੀ ਜੀ ਬਦਦਾ ਮਾਨਸੂ ਰਿਹਾ ਸ਼ਰਪਨਾ ਜੀ ਫਾਇਰ ਰੇਟ ਜੋ ਦਿੱਕਤੀ ਅੱਜ 12:00 ਦੇ ਵਿੱਚ ਬਹੁਤ ਬਹੁਤ ਧੰਨਵਾਦ ਕਰਦਾ ਡਾਕਟਰ ਅਭੋਜ ਜੀ ਲੋਕਲ ਬੋਡੀ ਮੰਤਰੀ ਸਾਡੇ ਔਰ ਸ਼ਾਮ ਤਰਾਸੀ ਜੋ ਬਧਾਇਕ ਹੈ ਔਰ ਜਿੱਦਾਂ ਇਹਨਾਂ ਨੇ ਦੱਸਿਆ ਵੀ ਮਾਨਯੋਗ ਭਗਵੰਤ ਪਾੰਜੀ ਸੀਐਮ ਪੰਜਾਬ ਸਾਡੇ ਪਾਰਟੀ ਦੇ ਸਪਰੀਮੋਰ ਵਿਨਕੇਸ ਜੀ왈 ਜੀ ਨੂੰ ਜਿਹਨੂੰ ਸਪੱਸਿਆ ਗਈ ਸੀ ਔਰ ਅਸੀਂ ਵੀ ਲੰਬੇ ਅਰਸੇ ਤੋਂ वेट ਕਰ ਰਹੇ ਸੀ ਫਰ ਬ੍ਰਿਗੇਡ ਸਟੇਸ਼ਨ ਨੂੰ ਬਾਹਰ ਲੈ ਕੇ ਗਿਆ ਕੰਜਸਟਡ ایرিয়া ਸ਼ਹਿਰ ਚ ਟ੍ਰੈਫਿਕ ਹੁੰਦਾ ਗੱਡੀਆਂ ਨੂੰ ਇੱਕਦਮ ਮੂਵ ਕਰਨਾ ਹੁੰਦਾ ਉਸ ਲਿਹਾਜ਼ ਨਾਲ ਬੜੇ ਲੰਬੇ ਅਰਸੇ ਤੋਂ ਕੰਮ ਪੈਂਡਿੰਗ ਪਿਆ ਸੀ ਮੈਂ ਬਤੌਰ ਕਾਉਂਸਲਰ ਵੀ ਇਹਦੀ ਡਿਮਾਂਡ ਕਰਦਾ ਰਿਹਾ ਉਸ ਵੇਲੇ ਔਰ ਅੱਜ ਇਹ ਸਿਰੇ ਚੜਿਆ ਔਰ ਮੈਂ ਬੜੀ ਖੁਸ਼ੀ ਜ਼ਾਹਰ ਕਰ ਰਿਹਾ ਔਰ ਸਾਰੇ ਅਧਿਕਾਰੀਆਂ ਦਾ ਖਾਸ ਤੌਰ ਤੇ ਜਿੰਨੀ ਸਾਰੀ ਕਾਰਪੋਰੇਸ਼ਨ ਦੀ ਟੀਮ ਹੈ ਮੇਅਰ ਸ੍ਰਿੰਦਰ ਕੁਮਾਰ ਛੰਦਾ ਜੀ ਔਰ ਭੈਣ ਰੰਜੀਤਾ ਚੌਧਰੀ ਜੀ ਇੱਥੇ ਮੌਜੂਦ ਹੈ ਡਿਪਟੀ ਮੇਅਰ ਸਾਡੇ ਔਰ ਕਾਉਂਸਲਰ ਸਹਿਮਾਨ ਬਹੁਤ ਸਾਰੇ ਮੌ ਅਸੀਂ ਸਾਰਿਆਂ ਨੇ ਬੜੇ ਲੰਬੇ ਅਰਸੇ ਤੋਂ ਲੇਕਿਨ ਅੱਜ ਸਰਕਾਰ ਨੇ ਸਾਡੀ ਡਿਮਾਂਡ ਪੂਰੀ ਕੀਤੀ ਆ ਤਕਰੀਬਨ 16 ਕਨਾਲ ਜਗ੍ਹਾ ਆ ਜਿੱਥੇ ਫਾਰਵਰਡ ਸਟੇਸ਼ਨ ਵਾਰ ਆ ਜਾਏਗਾ ਤੇ ਬਹੁਤ ਅੱਛਾ ਹੈ ਤੇ ਕਿਉਂਕਿ ਬੜੀ ਅੱਛੀ ਲੋਕੇਸ਼ਨ ਦੇ ਉੱਤੇ ਆ ਬਹੁਤ ਅੱਛੀ ਮਾਰਕੀਟ ਬਹੁਤ ਅੱਛੀ ਪਾਰਕਿੰਗ ਲਈ ਵੀ ਜਗ੍ਹਾ ਸਪੇਸ ਬਹੁਤ ਸਫੀਸ਼ੀਐਂਟ ਆ ਸਾਡੇ ਕੋਲ ਔਰ ਉਧਰ ਵੀ ਜਿਦਾ ਮੰਨ ਜੋ ਮੰਤਰੀ ਜੀ ਨੇ ਦੱਸਿਆ ਡਾਕਟਰ ਅਵਜੋਜੀ ਨੇ ਕਿ ਅਸੀਂ ਉੱਥੇ ਵੀ ਉਹਨੂੰ ਕੰਜੈਸ਼ਨ ਖਤਮ ਕਰਨਾ ਸਾਡੀ ਪ੍ਰਾਇੋਰਟੀ ਰਹੀ ਆ ਘੰਟਾ ਕਰਦੇ ਕੋ ਔਰ ਉਸ ਪ੍ਰਾਇਓਰਟੀ ਲਈ ਮੈਂ ਬੜੇ ਲੰਬੇ ਅਰਸੇ ਤੋਂ ਮੈਂ ਐਫਰਟਸ ਕਰ ਰਿਹਾ ਸੀ ਪੰਜ ਤੋਂ ਸੱਤ ਵਿਜ਼ਿਟ ਕੀਤੇ ਸੀ ਐਡਮਿਨਿਸਟ੍ਰੇਸ਼ਨ ਨਾਲ ਵੱਡੇ ਅਧਿਕਾਰੀਆਂ ਨਾਲ ਦਰੰਦਰ ਅਧਿਕਾਰੀਆਂ ਨਾਲ ਸਾਰਿਆਂ ਨਾਲ ਕਿ ਅਸੀਂ ਉੱਥੇ ਇੱਕ ਕੋਈ ਇਦਾਂ ਦਾ ਲੋਕੇਸ਼ਨ ਨਿਕਲੇ ਤਾਂ ਕਿ ਉਹ ਸ਼ਹਿਰ ਦਾ ਜਿਹੜਾ ਕੰਜੈਸ਼ਨ ਹੈ ਉਹ ਜਿਹੜੇ ਫੇਫੜੇ ਹੈ ਸ਼ਹਿਰ ਦੇ ਉਹਨਾਂ ਨੂੰ ਖੋਲਿਆ ਜਾਵੇ ਉਹਦੇ ਲਈ ਵੀ ਅਸੀਂ ਜਲਦ ਜਿਹੜਾ ਹੈ ਕੋਈ ਨਾ ਕੋਈ ਜਿਹਦਾ ਮਾਨਯੋਗ ਮੰਤਰੀ ਜੀ ਨਾਲ ਬਹਿ ਕੇ ਡਿਸਾਈਡ ਕਰਾਂਗੇ ਉਹ ਏਰੀਆ ਵੀ ਬੜਾ ਅੱਛਾ ਬਣਾਵਾਂਗੇ ਸੋ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹਾਂ ਸਵਾਗਤ ਕਰਦਾ ਹਾਂ ਆਪਣੇ ਸ਼ਹਿਰ ਵਾਸੀਆਂ ਵੱਲੋਂ ਹਿਆਰਪੁਰ ਵਾਸੀਆਂ ਵੱਲੋਂ ਆਨ ਜੋਗ ਮੰਤਰੀ ਜੀ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਕੰਮ ਨੂੰ ਸਰੇ ਚੜਾਇਆ ਔਰ ਜਿੱਥੇ ਤੱਕ ਬਾਕੀ ਵੀ ਡਿਮਾਂਡਸ ਮੰਤਰੀ ਜੀ ਦੇ ਅੱਗੇ ਰੱਖਿਆ ਪੰਜਾਬ ਸਰਕਾਰ ਉਹਨਾਂ ਲਈ ਵੀ ਬਿਲਕੁਲ ਬੜੇ ਸੈਂਸਰਲੀ ਕੰਮ ਕਰ ਰਹੀ ਹੈ ਸਿਟੀ ਥਾਣੇ ਦੀ ਗੱਲ ਕੀਤੀ ਹੈਗੀ ਆ ਜੀ ਉਹਨੂੰ ਟੈਂਟ ਕਰ ਤੋਂ ਕਰੀ ਇੱਧਰ ਕਰ ਦੇ ਵੈਸੇ ਜਿਹੜੀ ਮੈਂ ਤੁਹਾਨੂੰ ਦੱਸਾਂ ਮੈਂ ਪ੍ਰੋਪੋਜ਼ਲ ਤਾਂ ਇਹ ਬਣਾਈ ਸੀ ਉੱਤੋਂ ਫਿਰ ਕੰਮ ਕਰਾਂਗੇ ਇੱਕ ਵਾਰੀ ਪੀ ਜਿਹੜਾ ਸਾਡਾ ਘੰਟਾ ਘਰ ਸਕੂਲ ਹੈ ਉਹ तकरीबन 120 ਸਾਲ ਪੁਰਾਣੀ ਬਿਲਡਿੰਗ ਹੈ 100 ਸਾਲ ਪੁਰਾਣੀ ਚਲੋ ਹੈਰੀਟੇਜ ਬਣ ਜਾਂਦੀ ਹੈ ਉਹਦੇ ਨਾਲ ਸਾਡਾ ਲਾਇਬ੍ਰੇਰੀ ਵੀ ਸੀ ਉਹ ਸਾਰਾ ਹੀ ਅਗਰ ਏਰੀਆ ਲਾਏ ਤਾਂ 21 22 ਕਨਾਲ ਮਤਲਬ ਕਿ तकरीबन तकरीबन ਜਾ ਕੇ 2.5 ਤੋਂ 3 ਏਕੜ ਦੇ ਕਰੀਬ ਬਣ ਜਾਂਦਾ ਅਗਰ ਉਸ ਏਰੀਏ ਨੂੰ ਮਾਨਯੋਗ ਮੰਤਰੀ ਜੀ ਨਾਲ ਅਗਰ ਨਾਲ ਸਾਡੇ ਨਾਲ ਅੱਗੇ ਕਰ ਰਿਹਾ ਕਿ ਉਹ ਕੇ ਕੰਮ ਅਗਰ ਉੱਥੋਂ ਲੈ ਕੇ ਉਸ ਬਿਲਡਿੰਗ ਨੂੰ ਕਿਉਂਕਿ ਵੀ ਬਿਲਡਿੰਗ ਪੁਰਾਣੀ ਹੋ ਬਿਲਡਿੰਗ ਪੁਰਾਣੀ ਤਾਂ ਜਨੇ ਮਰਜ਼ੀ ਤੁਸੀਂ ਪੈਸੇ ਲਾਓ ਉੱਥੇ ਹੋਏਗਾ ਕਿ ਬੱਚਿਆਂ ਨੂੰ ਵੀ ਕੰਜੈਸ਼ਨ ਬਹੁਤ ਹੈ ਅਗਰ ਉਹਨੂੰ ਆਪਾਂ ਸ਼ਿਫਟ ਕਰ ਸਕੇ ਤਾਂ ਉਹ ਇੱਕ ਬਹੁਤ ਵੱਡੀ ਸ਼ਹਿਰ ਨੂੰ ਦੇਣ ਹੋਊਗੀ ਔਰ ਮੈਂ ਇਹਨਾਂ ਨੂੰ ਅੱਜ ਰਿਕੁਐਸਟ ਕਰਾਂਗਇ ਉਹਦੇ ਵਿੱਚ ਇਹ ਜਿੰਨਾ ਸਹਿਯੋਗ ਕਰੂਗੇ ਉਹ ਹੁਸ਼ਿਆਰਪੁਰ ਵਾਸੀ ਨੂੰ ਇਹਨਾਂ ਵੱਲੋਂ ਇਹਨਾਂ ਵੱਲੋਂ ਉਹ ਇੱਕ ਵੱਡੀ ਦੇਣ ਹੋਏਗੀ ਉਹਨੂੰ ਵਿਚਾਰ ਦੂੰਗੇ ਬਹੁਤ ਬਹੁਤ ਧੰਨਵਾਦ ਜਦੋਂ ਸੀਐਮ ਸਾਹਿਬ ਆਏ ਸੀ ਇਹ ਤਾਂ ਫਾਇਰ ਬ੍ਰਿਗੇਡ ਦਫ਼ਤਰ ਤੋਂ ਹੀ ਬੰਤਰੀ ਸੀਗੇ ਉਸੇ ਵੱਲੇ ਮਾਸ ਹੋ ਗਿਆ ਸੀ ਜੀ ਜੀ ਤੇ ਲੇਕਿਨ ਉਥੇ ਫਾਇਰ ਬ੍ਰਿਗੇਡ ਦਫਤਰ ਦੇ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਪਾਰਕਿੰਗ ਬਣਾਈ ਜਾਵੇਗੀ ਜਿਹੜੀ ਕੈਂਟਾ ਘਰ ਦੁਕਾਨਦਾਰਾਂ ਨੂੰ ਪ੍ਰੋਬਲਮ ਆਉਂਦੀ ਹੈ ਨਾ ਹਾਂ ਮੈਂ ਤੁਹਾਨੂੰ ਉਹੀ ਕਹਿ ਰਿਹਾ ਅਸੀਂ ਉਹਦੇ ਲਈ ਵੀ ਐਫਰਟਸ ਕਰ ਰਹੇ ਹਾਂ ਅਗਰ ਉਥੇ ਉਥੇ ਪਾਰਕਿੰਗ ਵੀ ਆ ਸਕਦੀ ਏਰੀਆ ਪੂਰੇ ਖੋਲਿਆ ਜਾ ਸਕਦਾ ਉਹਦੇ ਲਈ ਅਸੀਂ ਇਹਨਾਂ ਨਾਲ ਬੈਠ ਕੇ ਜਿਹੜਾ ਪਲਾਨ ਬਣਾਇਆ ਸੀ ਉਸ ਵੇਲੇ ਦੋ ਤੋਂ ਤਿੰਨ ਵਿਜ਼ਿਟਸ ਪੂਰੀ ਐਡਮਿਨਿਸਟ੍ਰੇਸ਼ਨ ਨਾਲ ਦਰੰਦਰੋ ਲੈ ਕੇ ਅਸੀਂ ਕਰ ਚੁੱਕੇ ਸੀ ਉਸ ਪਲਾਨ ਇਹਨਾਂ ਕੋਲ ਰਾਵਾਂਗੇ ਇਹਨੂੰ ਐਗਜ਼ੀਕਿਊਟ ਕਰਾਣ ਦੀ ਸਾਡੇ ਡੈਫੀਨੇਟਲੀ ਇਹ ਸਾਡਾ ਸ